ਜਗਰਾਉਂ ਦੇ ਕਮਲ ਚੌਂਕ ਵਿੱਚ ਅੱਜ ਦਿਨ ਦਿਹਾੜੇ ਮੋਟਰਸਾਈਕਲ ਤੇ ਆਏ ਦੋ ਨਕਾਬਪੋਸ਼ ਨੌਜਵਾਨ ਇੱਕ ਸੁਨਿਆਰੇ ਦੀ ਦੁਕਾਨ ਤੇ ਗੋਲੀਆਂ ਚਲਾ ਕੇ ਫਰਾਰ ਹੋ ਗਏ। ਇਸ ਮੌਕੇ ਜਿੱਥੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਉੱਥੇ ਹੀ ਥਾਣਾ ਸਿਟੀ ਜਗਰਾਉਂ ਦੀ ਪੁਲਿਸ ਇਸ ਵਾਰਦਾਤ ਦੀ ਸੂਚਨਾ ਮਿਲਣ ਤੋਂ ਅੱਧਾ ਘੰਟਾ ਬਾਅਦ ਸੁਨਿਆਰੇ ਦੀ ਦੁਕਾਨ ਤੇ ਪਹੁੰਚੀ ਹੈ ਅਤੇ ਸੀਸੀਟੀਵੀ ਦੇਖ ਕੇ ਘਟਨਾ ਦੀ ਜਾਂਚ ਸ਼ੁਰੂ ਕੀਤੀ ਹੈ। ਇਸ ਮੌਕੇ ਪਰਮਿੰਦਰ ਸਿੰਘ ਮਾਲਕ ਕੰਡਾ ਸਮੇਤ ਬਾਜ਼ਾਰ ਦੇ ਦੁਕਾਨਦਾਰਾਂ ਨੇ ਦੱਸਿਆ ਕਿ ਇਸ ਵਾਰਦਾਤ ਨਾਲ ਉਹ ਪੂਰੀ ਦਹਿਸ਼ਤ ਵਿੱਚ ਹਨ, ਕਿਉਂਕਿ ਆਏ ਦਿਨ ਜਗਰਾਉਂ ਵਿੱਚ ਇਸ ਤਰ੍ਹਾਂ ਦੀਆਂ ਗੋਲੀਆਂ ਚੱਲਣ ਦੀਆਂ ਵਾਰਦਾਤਾਂ ਹੋਣ ਨਾਲ ਉਹ ਦਹਿਸ਼ਤ ਵਿੱਚ ਨੇ ਅਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਨੇ ਕਿ ਅਜਿਹੇ ਮੋਟਰਸਾਈਕਲ ਤੇ ਗੋਲੀਆਂ ਚਲਾਉਣ ਵਾਲੇ ਨੌਜਵਾਨਾਂ ਨੂੰ ਨੱਥ ਪਾਈ ਜਾਵੇ ਤਾਂ ਜੋ ਦੁਕਾਨਦਾਰ ਆਪਣਾ ਕੰਮ ਤਸੱਲੀ ਨਾਲ ਕਰ ਸਕਣ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਜਿਸ ਦੁਕਾਨ ਤੇ ਗੋਲੀਆਂ ਚੱਲੀਆਂ, ਉਹ ਸੁਨਿਆਰਾ ਬਹੁਤ ਛੋਟਾ ਦੁਕਾਨਦਾਰ ਹੈ ਅਤੇ ਇਸ ਦੇ ਨਾਲ ਇੱਕ ਵੱਡੀ ਸੁਨਿਆਰੇ ਦੀ ਦੁਕਾਨ ਹੈ, ਜੋ ਅੱਜ ਕਿਸੇ ਕਾਰਨ ਕਰਕੇ ਬੰਦ ਪਈ ਸੀ। ਹੋ ਸਕਦਾ ਹੈ ਕਿ ਮੋਟਰਸਾਈਕਲ ਸਵਾਰ ਗੋਲੀਆਂ ਚਲਾਉਣ ਵਾਲਿਆਂ ਨੇ ਉਸ ਦੁਕਾਨ ਨੂੰ ਟਾਰਗੇਟ ਕਰਨਾ ਹੋਵੇ ਅਤੇ ਉਹ ਦੁਕਾਨ ਬੰਦ ਹੋਣ ਕਰਕੇ ਭੁਲੇਖੇ ਨਾਲ ਇਸ ਦੁਕਾਨ ਤੇ ਗੋਲੀਆਂ ਚਲਾ ਦਿੱਤੀਆਂ। ਇਸ ਮੌਕੇ ਐਸਐਸਪੀ ਜਗਰਾਉਂ ਅੰਕੁਰ ਗੁਪਤਾ ਨੇ ਮੌਕੇ ਤੇ ਪਹੁੰਚ ਕੇ ਕਿਹਾ ਕਿ ਗੋਲੀਆਂ ਚਲਾਉਣ ਵਾਲਿਆਂ ਦੀ ਸੀਸੀਟੀਵੀ ਕਢਵਾ ਲਈ ਹੈ ਅਤੇ ਉਸ ਦੇ ਆਧਾਰ ਤੇ ਉਹਨਾਂ ਦੀਆਂ ਟੈਕਨੀਕਲ ਟੀਮਾਂ ਜਲਦੀ ਹੀ ਇਹਨਾਂ ਨੌਜਵਾਨਾਂ ਨੂੰ ਲੱਭ ਕੇ ਕਾਬੂ ਕਰ ਲੈਣਗੀਆਂ। ਜਗਰਾਉਂ ਤੋਂ ਹੇਮਰਾਜ ਬੱਬਰ ਦੀ ਰਿਪੋਰਟ।
ਆਪਣੀ ਕੀ ਹੋਈ ਕਿ ਇੱਥੇ ਦੁਕਾਨ ਤੇ ਗੱਲ?
ਮੈਨੂੰ ਤਾਂ ਪਤਾ ਹੀ ਲੱਗਿਆ, ਮੈਂ ਤਾਂ ਰੋਟੀ ਖਾਣ ਘਰੇ ਗਿਆ ਹੋਇਆ ਸੀਗਾ। ਮੈਨੂੰ ਤਾਂ ਬਾਅਦ ਚ ਪਤਾ ਲੱਗਿਆ। ਮੈਂ ਵੈਸੇ ਹੀ ਆ ਰਿਹਾ ਸੀਗਾ ਤੇ ਕਿ ਫੋਨ ਆ ਰਿਹਾ ਸੀਗਾ। ਮੈਨੂੰ ਤਾਂ ਕੁਛ ਨਹੀਂ ਪਤਾ ਲੱਗਿਆ, ਅੰਦਰ ਬੱਚਾ ਬੈਠਾ ਸੀਗਾ ਤੇ ਆਹੀ ਗੱਲ ਆ, ਤਾਂ ਕੋਈ ਗੱਲ ਦਾ ਹੀ ਪਤਾ ਨਹੀਂ ਗਾ।
ਤੇ ਕੋਈ ਨੁਕਸਾਨ ਤਾਂ ਨਹੀਂ ਹੋਇਆ, ਬਚਾਅ ਹੋ ਗਿਆ?
ਕੋਈ ਨੁਕਸਾਨ ਨਹੀਂ ਹੋਇਆ ਬਸ।
ਤੇ ਕੀ ਆ ਕੇ ਕੀ ਪਤਾ ਲੱਗਿਆ, ਗੋਲੀਆਂ ਚਲਾ ਕੇ ਭੱਜ ਗਏ?
ਆਹ ਗੋਲੀ ਦਾ ਸ਼ੀਸ਼ੇ ਲੱਗਿਆ, ਗੋਲੀ ਵੱਜੀ ਉਹਨੇ।
ਹਾਂ,
ਹਾਂ, ਤੇ ਬਚਾਓ ਬੱਚਾ ਸੀਗਾ, ਮੇਰਾ ਭਤੀਜਾ ਬੈਠਾ ਸੀ।
ਠੀਕ ਹੈ। ਪੁਲਿਸ ਨੂੰ
ਕੋਈ ਧਮਕੀ ਨਹੀਂ, ਕੁਛ ਵੀ ਨਹੀਂ, ਸਾਡਾ ਇੰਨੇ ਜੋਗੇ ਹੈ ਹੀ ਨਹੀਂ ਧਮਕੀ ਵਾਲੀ ਵੀ ਅੱਗੇ।
ਪੁਲਿਸ ਨੂੰ ਦੱਸਤਾ ਇਹਦੇ ਬਾਰੇ?
ਆਪ ਦੋ ਸਾਲ ਲਾਇਆ ਉਹਨੇ ਫੋਨ ਕਰਾਇਆ ਆਉਂਦੇ ਆ। ਨਹੀਂ, ਮੈਂ ਹੈ ਨਹੀਂ ਸੀਗਾ, ਮੈਂ ਤਾਂ ਰੋਟੀ ਖਾਣ ਗਿਆ ਸੀ ਘਰੇ। ਉਹ ਮੇਰਾ ਭਤੀਜਾ ਉਹਦਾ ਆਪਦੇ ਗੇਮ ਖੇਡਦਾ ਪਿਆ ਸੀਗਾ।
ਠੀਕ ਹੈ।
ਤੇ ਜੀ ਕਹਿਣ ਵਾਲੀ ਕਿਹੜੀ ਗੱਲ ਆ ਜੀ, ਦੇਖੋ ਬਾਜ਼ਾਰ ਦਹਿਸ਼ਤ ਪੂਰੀ ਇਹਨਾਂ ਨੇ ਪਾਈ ਹੋਈ ਹੈ।
ਹਾਂ,
ਪਹਿਲੋਂ ਆਪਣੇ ਝਾਂਸੀ ਰਾਣੀ ਚੌਂਕ ਦੇ ਵਿੱਚ ਤੁਹਾਡੇ ਸਾਹਮਣੇ ਆ ਗੋਲੀਆਂ ਚੱਲੀਆਂ, ਹੁਣ ਆ ਕਮਲ ਚੌਂਕ 'ਚ ਚੱਲ ਪਈਆਂ, ਅੱਗੇ ਪਤਾ ਨਹੀਂ ਕੀ ਹੋਣਾ ਜੀ।
ਹਾਂ,
ਇਹ ਬਹੁਤ ਭਰਵਾਂ ਬਾਜ਼ਾਰ ਆ ਸਰ, ਇਹ ਇੱਥੇ ਤਾਂ ਪੂਰੀ ਇਹਨਾਂ ਨੂੰ ਸਿਕਿਉਰਿਟੀ ਚਾਹੀਦੀ ਆ। ਅਸੀਂ ਤਾਂ ਹੱਥ ਬੰਨ੍ਹ ਕੇ ਹੀ ਕਹਿੰਦੇ ਆ। ਇੱਥੇ ਤੁਸੀਂ ਹੁਣ ਦੇਖ ਲਓ, ਹਜੇ ਤੱਕ ਪੁਲਿਸ ਨਹੀਂ ਪਹੁੰਚੀ ਜੀ।
ਹੂੰ
ਮੇਨ ਚੌਂਕ ਆ ਕਮਲ ਦਾ, ਇੱਕ ਵੀ ਪੁਲਿਸ ਵਾਲਾ ਹੈ ਨਹੀਂਗਾ ਸਰ।
ਹੂੰ।
ਇਸ ਤੋਂ ਵੱਡੀ ਕੀ ਗੱਲ ਹੋ ਸਕਦੀ?
ਤੇ ਬਾਜ਼ਾਰ ਵਾਲੇ ਹੁਣ ਕਿਵੇਂ ਡਰੇ ਹੋਏ ਆ?
ਸਾਰਾ ਬਾਜ਼ਾਰ ਦਾ ਮਹਾਰਾਜ ਉਹ ਦੁਕਾਨਾਂ ਬੰਦ ਕਰਕੇ ਭੱਜਣ ਨੂੰ ਤਿਆਰ ਆ।
ਹਾਂ,
ਉਹਦਾ ਅਗਲੇ ਕਹਿੰਦੇ ਪਤਾ ਨਹੀਂ ਕਿੱਥੇ ਹਜੇ ਇੱਥੇ ਤੁਰੇ ਫਿਰਦੇ ਕਿ ਕਿੱਥੇ ਆ। ਤੁਹਾਡੇ ਸਾਹਮਣੇ ਆ ਬਾਜ਼ਾਰ ਦਾ ਕੀ ਹਾਲ ਆ ਜੀ, ਹਜੇ ਤੱਕ ਪੁਲਿਸ ਨਹੀਂ ਪਹੁੰਚੀ ਸਰ।
ਠੀਕ ਠੀਕ। ਹੁਣ ਕੀ ਹੋਇਆ?
ਬਹੁਤ ਬੁਰਾ ਹਾਲ ਹੋਇਆ ਹੈ ਜੀ।
ਸ਼ਰੇਆਮ ਗੋਲੀ ਚਲਾ ਕੇ ਗਏ ਆ। ਬੰਦਿਆਂ ਦੇ ਮੋਟਰਸਾਈਕਲ ਤੇ ਕੋਈ ਨੰਬਰ ਨਹੀਂ ਸੀ, ਕੋਈ ਲੈਣਾ ਨਹੀਂ ਸੀ, ਕੋਈ ਦੇਣਾ ਨਹੀਂ ਸੀ, ਨਾ ਅੱਗੇ ਨਾ ਪਿੱਛੇ। ਗੋਲੀ ਚਲਾ ਕੇ ਬੰਦੇ ਖੜ ਕੇ ਗੋਲੀ ਚਲਾ ਕੇ ਗਏ ਆ। ਟਾਰਗੇਟ ਪੂਰਾ ਉਹਨਾਂ ਦਾ ਅਚੀਵ ਹੋਣਾ ਸੀਗਾ, ਬਚਾਅ ਹੋ ਗਿਆ, ਪਤਾ ਨਹੀਂ ਕਿਵੇਂ ਹੋ ਗਿਆ ਰੱਬ ਦੇ ਰਹਿ। ਪਰ ਸ਼ਹਿਰ ਦਾ ਬਹੁਤ ਬੁਰਾ ਹਾਲ ਹੋ ਚੁੱਕਾ ਵਾ, ਕਦੇ ਕਿਸੇ ਦੇ ਗੋਲੀਆਂ ਚੱਲਦੀਆਂ, ਕਦੇ ਕਿਸੇ ਦੇ ਚੱਲਦੀਆਂ। ਪ੍ਰਸ਼ਾਸਨ ਨੂੰ ਇਹ ਬੇਨਤੀ ਆ ਵੀ ਇਹਨਾਂ ਲੋਕਾਂ ਤੇ ਸ਼ਿਕੰਜਾ ਕੱਸਿਆ ਜਾਵੇ।
ਤੁਹਾਡੇ ਨਾਲ ਵੀ ਇੱਕ, ਇਹਨਾਂ ਦੇ ਨਾਲ ਵੀ ਹੋਰ ਇੱਕ ਸੁਨਿਆਰੇ ਦੀ ਦੁਕਾਨ ਆ, ਉਹ ਬੰਦ ਆ ਅੱਜ। ਹੋ ਸਕਦਾ ਉੱਥੇ ਵੀ ਗੋਲੀ ਚਲਾਣੀ ਹੋ ਸਕਦੀ ਸੀ, ਕੁਝ ਵੀ ਹੋ ਸਕਦਾ ਸੀ।
ਕੁਝ ਵੀ ਹੋ ਸਕਦਾ ਸੀ, ਪਤਾ ਨਹੀਂ ਜੀ ਕੁਝ ਵੀ।
ਠੀਕ।
ਪਰ ਪਤਾ ਨਹੀਂਗਾ ਕਿਹੜੇ ਬੰਦੇ ਆ, ਕਿਹੜੇ ਨਹੀਂ। ਨਕਾਬ ਤੇ ਗਿਆ ਸੀ ਉਹਨਾਂ ਦੇ ਪੂਰਾ ਜੀ।
ਠੀਕ।
3:43 ਤੋਂ 3:44 ਮਿੰਟ ਤੋਂ ਬਾਅਦ ਦੁਪਹਿਰ ਦੀ ਘਟਨਾ ਹੈਗੀ ਹੈ। ਇਹ ਦੋ ਮੋਟਰਸਾਈਕਲ ਸਵਾਰ ਬੰਦੇ ਆਉਂਦੇ ਹੈਗੇ ਨੇ ਤੇ ਸਾਡੇ ਕੋਲ ਫੋਟੋਜ਼ ਆ ਗਈਆਂ ਨੇ। ਸਾਡੇ ਸਰਕਾਰੀ ਕੈਮਰੇ ਇੱਥੇ ਲੱਗੇ ਹੋਏ ਨੇ, ਉਹਦੇ ਵਿੱਚ ਸਾਨੂੰ ਫੋਟੋਜ਼ ਕੈਪਚਰ ਹੋ ਗਈਆਂ ਨੇ। ਜਿਹੜੇ ਸਸਪੈਕਟ ਬੰਦੇ ਆ, ਦੋ ਬੰਦੇ ਆ ਤੇ ਬਾਈਕ ਜਿਹੜਾ ਹੈਗਾ ਉਹ ਪਲਸਰ ਜਾਂ ਅਪਾਚੇ ਕਿਸਮ ਦਾ ਲੱਗ ਰਿਹਾ। ਸੋ ਉਹ ਜਿਹੜਾ ਹੈਗਾ ਕਮਲ ਚੌਂਕ ਦੀ ਸਾਈਡ ਤੋਂ ਆਉਂਦੇ ਨੇ ਤੇ ਇੱਕ ਫਾਇਰ ਕਰਕੇ ਟੁਵਰਡਸ ਜਿਹੜਾ ਇਹ ਰੋਡ ਹੈਗਾ ਟੁਵਰਡਸ ਰਾਏਕੋਟ ਅੱਡਾ ਉਹਨੂੰ ਜਾਂਦਾ ਹੈਗਾ, ਉਸ ਤੇ ਭੱਜੇ ਹੈਗੇ ਨੇ। ਸੋ ਇਹ ਕੰਡਾ ਜਵੈਲਰਜ਼ ਸ਼ਾਪ ਹੈਗੀ ਹੈ ਜਿੱਥੇ ਇਹ ਇਨਸੀਡੈਂਟ ਹੋਇਆ ਹੈ ਤੇ ਸਾਨੂੰ ਉਮੀਦ ਹੈ ਕਿ ਅਸੀਂ ਇਹਨੂੰ ਬਹੁਤ ਜਲਦੀ through technical, through human intelligence ਜਿਹੜਾ ਹੈਗਾ ਇਹ ਜਲਦੀ ਤੋਂ ਜਲਦੀ ਇਹਨੂੰ ਅਸੀਂ ਟਰੇਸ ਕਰ ਲਾਂਗੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਵਾਂਗੇ। Thank you.